ਜਾਣੀ ਕਿ ਕੰਡਕਟਰ ਨਾਲ ਦੁਰਵਿਵਹਾਰ ਕੀਤਾ ਗਿਆ, ਉਹਨੂੰ ਜਲੀਲ ਕੀਤਾ ਗਿਆ। ਬੱਸ ਦੇ ਵਿੱਚ ਬਹੁਤ ਜ਼ਿਆਦਾ ਅਪਸ਼ਬਦ ਬੋਲੇ ਗਏ। ਇੱਕ ਤਾਂ ਲੋਕਾਂ ਦੀ ਸੇਵਾ ਕਰਦੇ ਹਾਂ, ਦੂਜਾ ਲੋਕੀ ਸਾਨੂੰ ਉਕਸਾਉਂਦੇ ਨੇ, ਮਾਰਦੇ ਨੇ, ਕੁੱਟਦੇ ਨੇ, ਗਾਲੀ ਗਲੋਚ ਕਰਦੇ ਨੇ। ਭਰੀਆਂ ਬੱਸਾਂ ਹੁੰਦੀਆਂ ਨੇ, ਕੋਈ ਸਵਾਰੀ ਡਿੱਗ ਜੇ, ਕੋਈ ਮਰ ਜੇ, ਕਿਤੇ ਸੱਟ ਫੇਟ ਲੱਗ ਜੇ, ਜਿਹੜਾ ਉਹਦਾ ਭੁਗਤਾਨ ਹੈ ਸਾਨੂੰ ਕੱਚੇ ਮੁਲਾਜ਼ਮਾਂ ਨੂੰ, ਡਰਾਈਵਰ ਕੰਡਕਟਰਾਂ ਨੂੰ ਕਰਨਾ ਪੈਂਦਾ। ਤੇ ਅਸੀਂ 100-100, 200-200 ਰੁਪਏ ਇਕੱਠੇ ਕਰਕੇ ਅਸੀਂ ਵਕੀਲ ਕਰਦੇ ਹਾਂ, ਜਾਂ ਕੋਈ FIR ਹੋ ਜੇ ਜਾਂ ਕੋਈ ਲੜਾਈ ਝਗੜਾ ਹੋ ਜੇ, ਅਸੀਂ ਉਹਦਾ ਭੁਗਤਾਨ ਕਰਦੇ ਹਾਂ। ਸਾਡੀ ਕੋਈ ਸੁਣਵਾਈ ਨਹੀਂ, ਨਾ ਸਾਡੀ ਸੁਣਵਾਈ ਮੈਨੇਜਮੈਂਟ ਕਰੇ, ਨਾ ਸਾਡੀ ਸੁਣਵਾਈ ਸਰਕਾਰ ਕਰੇ। 10 ਸਾਲ ਉਹ ਮੁੰਡੇ ਨੂੰ ਨੌਕਰੀ ਕਰਦੇ ਨੂੰ ਹੋ ਗਏ। ਇੱਕ ਝਗੜੇ ਪਿੱਛੇ ਅੱਜ ਉਹਦਾ ਨੌਕਰੀ ਖਤਮ ਕਰਕੇ, ਕੰਡਕਟ ਖਤਮ ਕਰਕੇ ਅੱਜ ਉਹਨੂੰ ਘਰੇ ਬਿਠਾਤਾ।
India Focus24 ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਪੁਰਾਣੇ ਬੱਸ ਸਟੈਂਡ ਤੇ ਮੌਜੂਦ ਆ। ਮੁੱਖ ਕਾਰਨ ਕੀ ਹੈ, ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੰਦੇ ਆ। ਇੱਥੇ ਆਉਣ ਦਾ ਕਾਰਨ ਇਹ ਹੈ ਕਿ PRTC ਦੇ ਜਿਹੜੇ ਕੱਚੇ ਮੁਲਾਜ਼ਮ ਨੇ ਸੁਲਤਾਨ, ਉਹ ਟੈਂਕੀ ਤੇ ਚੜ੍ਹ ਗਏ ਨੇ ਆਪਣੀ ਮੰਗਾਂ ਨੂੰ ਲੈ ਕੇ। ਮੰਗਾਂ ਕੀ ਨੇ? ਉਹਨਾਂ ਦਾ ਕਹਿਣਾ ਹੈ ਕਿ ਕੁਝ ਸਮੇਂ ਪਹਿਲਾਂ ਜਿਹੜਾ ਉਹਨਾਂ ਦਾ ਸਾਥੀ ਸੀ, ਉਸ ਦੀ ਜਿਹੜਾ ਆਮ ਸਵਾਰੀਆਂ ਤੋਂ ਕਿਸੇ ਇੱਕ ਵਿਅਕਤੀ ਦੇ ਨਾਲ ਲੜਾਈ ਹੋ ਜਾਂਦੀ ਹੈ। ਲੜਾਈ ਤੋਂ ਬਾਅਦ ਜਿਹੜੇ ਉਹ ਵਿਅਕਤੀ ਹੁੰਦੇ ਨੇ, ਉਹਨਾਂ ਤੇ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਕਾਰਵਾਈ ਹੁੰਦੀ ਹੈ, ਦੋਨੋਂ ਪੱਖਾਂ ਦੇ ਵੱਲੋਂ ਆਪਣੇ ਜਿਹੜੇ ਪੱਖ ਹੁੰਦੇ ਨੇ ਸਾਹਮਣੇ ਰੱਖ ਦਿੱਤੇ ਜਾਂਦੇ ਨੇ ਕਾਰਵਾਈ ਦੌਰਾਨ, ਪਰ ਕਾਰਵਾਈ ਪੂਰੀ ਹੋਣ ਤੋਂ ਪਹਿਲਾਂ ਹੀ ਜਿਹੜਾ ਇਹਨਾਂ ਦਾ ਸਾਥੀ ਹੁੰਦਾ, ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ। ਸੋ ਨੌਕਰੀ ਤੋਂ ਕੱਢਣ ਤੋਂ ਬਾਅਦ ਉਸ ਕਹਿੰਦੇ ਨੇ ਕਿ ਜੇ ਇਹ ਚੀਜ਼ ਇਹਨਾਂ ਨਾਲ ਹੋ ਸਕਦੀ ਹੈ, ਕਿਸੇ ਨਾਲ ਵੀ ਹੋ ਸਕਦੀ ਹੈ। ਇਸ ਕਾਰਨਾਂ ਕਰਕੇ ਉਹ ਟੈਂਕੀ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕਰਦੇ ਨੇ। ਸੋ ਇਹਨਾਂ ਦੇ ਸਾਥੀ ਵੀ ਹੁਣ ਹੌਲੀ ਹੌਲੀ ਕਰਕੇ ਇੱਥੇ ਆਣੇ ਸ਼ੁਰੂ ਹੋ ਗਏ ਨੇ। ਜ਼ਰੂਰ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਟੈਂਕੀ ਤੇ ਚੜ੍ਹ ਕੇ ਆਪਣੀ ਜਾਨ ਨੂੰ ਉਹਨਾਂ ਦੇ ਵੱਲੋਂ ਖਤਰੇ 'ਚ ਪਾ ਦਿੱਤਾ ਗਿਆ। ਸੋ ਬੈਠ ਕੇ ਹਰ ਚੀਜ਼ ਦਾ ਹੱਲ ਹੋ ਸਕਦਾ ਹੈ, ਪਰ ਕਿਤੇ ਨਾ ਕਿਤੇ ਐਂ ਲੱਗਦਾ ਕਿ ਇਹ ਮਾਮਲਾ ਜਿਹੜਾ ਕੁਝ ਗਰਮਾਉਂਦਾ ਨਜ਼ਰ ਆ ਰਿਹਾ। ਸੋ ਹਰਕੇਸ਼ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਹਰਕੇਸ਼ ਜੀ, ਤੁਹਾਡੇ ਸਾਥੀ ਅੱਜ ਟੈਂਕੀ ਤੇ ਚੜ੍ਹੇ ਨੇ, ਕਿਵੇਂ ਦੇਖਦੇ ਹੋ, ਕੀ ਕਾਰਨ ਨੇ?
ਦੇਖੋ ਜੀ, ਇਹ ਅੱਜ ਤੋਂ 4-5 ਮਹੀਨੇ ਪਹਿਲਾਂ ਲੜਾਈ ਹੋ ਗਈ ਸੀ ਬੱਸ ਦੇ ਵਿੱਚ। ਮਿੰਨੀ ਬੱਸ ਸੀਗੀ, ਮਿੰਨੀ ਬੱਸ ਦੇ ਵਿੱਚ 28 ਸੀਟਡ ਬੱਸ ਹੈ, ਉਹਦੇ ਵਿੱਚ ਕਪੈਸਿਟੀ ਤੋਂ ਵੱਧ ਦੁੱਗਣੀ ਸਵਾਰੀ ਸੀਗੀ, ਲਗਭਗ 60-65 ਸਵਾਰੀਆਂ ਸੀ। ਇੱਕ ਬਜ਼ੁਰਗ ਸੀ ਹੈਂਡੀਕੈਪਟ, ਉਹਦਾ ਹੱਥ ਕਟਿਆ ਹੋਇਆ ਸੀ, ਉਹ ਤਾਕੀ ਦੇ ਵਿੱਚ ਲਮਕ ਗਿਆ। ਕੰਡਕਟਰ ਵੱਲੋਂ ਦਲੀਲ ਦਿੱਤੀ ਗਈ ਵੀ ਬਾਬਾ ਜੀ, ਜਾਂ ਤਾਂ ਤੁਸੀਂ ਅਗਲੀ ਬੱਸ ਤੇ ਆ ਜਾਓ, ਬੱਸ ਦੇ ਵਿੱਚ ਜਗ੍ਹਾ ਹੈ ਨਹੀਂ, ਵੀ ਲਮਕੋ ਨਾ। ਸੋ ਉਸ ਦੇ ਵਿੱਚ ਉਹਦੀ ਵਾਈਫ ਤੇ ਉਹਦੀ ਬੇਟੀ ਸੀ ਨਾਲ, ਹੋਰ ਵੀ ਉਹਦਾ ਸ਼ਾਇਦ ਉਹਦਾ ਜਵਾਈ ਸੀਗਾ ਨਾਲ, ਤੇ ਉਹਨਾਂ ਵੱਲੋਂ ਜਾਣੀ ਕਿ ਕੰਡਕਟਰ ਨਾਲ ਦੁਰਵਿਵਹਾਰ ਕੀਤਾ ਗਿਆ, ਉਹਨੂੰ ਜਲੀਲ ਕੀਤਾ ਗਿਆ। ਬੱਸ ਦੇ ਵਿੱਚ ਬਹੁਤ ਜ਼ਿਆਦਾ ਅਪਸ਼ਬਦ ਬੋਲੇ ਗਏ, ਜਿਸ ਕਰਕੇ ਉਹਨੂੰ ਉਕਸਾਇਆ ਗਿਆ।
ਸਰ, ਗੱਲ ਕਰੀਏ, ਉਕਸਾਨ ਦੀ ਗੱਲ ਕਰ ਰਹੇ ਹੋ, ਹੁਣ ਤੁਸੀਂ ਧਰਨੇ ਤੇ ਬੈਠੇ ਹੋ।
ਬਿਲਕੁਲ, ਲੜਾਈ ਝਗੜਾ ਹੋਇਆ ਜੀ, ਮੇਰੀ ਗੱਲ ਸੁਣੋ। ਤੇ ਉੱਥੇ ਲੜਾਈ ਝਗੜਾ ਹੋ ਗਿਆ ਤੇ ਲੜਾਈ ਝਗੜੇ ਤੋਂ ਬਾਅਦ ਉਸ ਵੱਲੋਂ ਜਾਣੀ ਕਿ ਇੱਕ ਦਰਖਾਸਤ ਦਿੱਤੀ ਗਈ ਬਜ਼ੁਰਗ ਵੱਲੋਂ, ਤੇ ਜਾਣਬੁੱਝ ਕੇ ਆਪਣੇ ਆਪ ਮਨਘੜਤ ਕਹਾਣੀ ਬਣਾ ਕੇ, ਕਿਉਂਕਿ ਉਹ SC caste ਨੂੰ ਬਿਲੋਂਗ ਕਰਦਾ, ਉਸ ਵੱਲੋਂ ਕਿਹਾ ਗਿਆ ਵੀ ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ, ਮੈਂ ਬਜ਼ੁਰਗ ਹਾਂ ਤੇ ਮੈਂ ਹੈਂਡੀਕੈਪਟ ਬੰਦਾ, ਮੈਨੂੰ ਕੁੱਟਿਆ ਮਾਰਿਆ, ਇਸ ਤਰ੍ਹਾਂ ਦਾ ਯਾਨੀ ਕਿ ਉਸ ਵੱਲੋਂ ਸ਼ਿਕਾਇਤ ਸਾਡੇ ਹੈੱਡ ਆਫਿਸ ਕੀਤੀ ਗਈ। ਅਸੀਂ ਸਾਡੀ ਮੈਨੇਜਮੈਂਟ ਅੱਗੇ ਵੀ ਪੱਖ ਰੱਖਿਆ ਤੇ ਮੈਨੇਜਮੈਂਟ ਨੂੰ ਵੀ ਦੱਸਿਆ ਵੀ ਅਸੀਂ ਜਿਹੜੀ ਓਵਰਲੋਡ ਸਵਾਰੀ ਹੈ, ਇੱਕ ਤਾਂ ਲੋਕਾਂ ਦੀ ਸੇਵਾ ਕਰਦੇ ਹਾਂ, ਦੂਜਾ ਲੋਕੀ ਸਾਨੂੰ ਉਕਸਾਉਂਦੇ ਨੇ, ਮਾਰਦੇ ਨੇ, ਕੁੱਟਦੇ ਨੇ, ਗਾਲੀ ਗਲੋਚ ਕਰਦੇ ਨੇ। ਕਾਰਨ ਇਹ ਨਹੀਂ ਕਿਉਂਕਿ ਭਰੀਆਂ ਬੱਸਾਂ ਹੁੰਦੀਆਂ ਨੇ, ਕੋਈ ਸਵਾਰੀ ਡਿੱਗ ਜੇ, ਕੋਈ ਮਰ ਜੇ, ਕਿਤੇ ਸੱਟ ਫੇਟ ਲੱਗ ਜੇ, ਜਿਹੜਾ ਉਹਦਾ ਭੁਗਤਾਨ ਹੈ ਸਾਨੂੰ ਕੱਚੇ ਮੁਲਾਜ਼ਮਾਂ ਨੂੰ, ਡਰਾਈਵਰ ਕਨੈਕਟਰਾਂ ਨੂੰ ਕਰਨਾ ਪੈਂਦਾ, ਕਿਉਂਕਿ ਦੁੱਗਣੀਆਂ ਤਨਖਾਹਾਂ ਨੇ, 10-10, 12-12 ਹਜ਼ਾਰ ਤਨਖਾਹ ਤੇ ਅਸੀਂ ਕੰਮ ਕਰਦੇ ਹਾਂ ਤੇ ਅਸੀਂ 100-100, 2-200 ਰੁਪਏ ਇਕੱਠੇ ਕਰਕੇ ਅਸੀਂ ਵਕੀਲ ਕਰਦੇ ਹਾਂ, ਜਾਂ ਕੋਈ FIR ਹੋ ਜੇ ਜਾਂ ਕੋਈ ਲੜਾਈ ਝਗੜਾ ਹੋ ਜੇ, ਅਸੀਂ ਉਹਦਾ ਭੁਗਤਾਨ ਕਰਦੇ ਹਾਂ। ਸਾਡੀ ਕੋਈ ਸੁਣਵਾਈ ਨਹੀਂ, ਨਾ ਸਾਡੀ ਸੁਣਵਾਈ ਮੈਨੇਜਮੈਂਟ ਕਰੇ, ਨਾ ਸਾਡੀ ਸੁਣਵਾਈ ਸਰਕਾਰ ਕਰੇ।
ਸੁਲਤਾਨ ਜੀ ਦਾ ਕਹਿਣਾ ਹੈ ਕਿ ਦੋਨੋਂ ਪੱਖਾਂ ਨੂੰ ਰੱਖਤਾ ਸੀ ਸਾਹਮਣੇ ਪ੍ਰਸ਼ਾਸਨ ਦੇ ਵੀ ਤੇ ਗੱਲ ਪੂਰੀ ਹੋ ਗਈ ਸੀ, ਪਰ ਜਿਹੜੇ ਪੱਖ ਦੀ ਮਤਲਬ ਮੇਨ ਜਿਹੜਾ ਸਿੱਟਾ ਨਿਕਲਣ ਤੋਂ ਪਹਿਲੇ ਉਹਨਾਂ ਨੂੰ ਨੌਕਰੀ ਤੋਂ ਕੱਢਤਾ ਜਿਹੜਾ ਇਹਨਾਂ ਦੇ ਸਾਥੀ ਸੀ।
ਬਿਲਕੁਲ ਜੀ, ਉਹ ਹਲ ਕੋਰਟ ਦੇ ਅਧੀਨ ਹੈਗਾ, ਵਿਚਾਰ ਅਧੀਨ ਹੈ। ਜਿੰਨਾ ਤੱਕ ਉਹਦਾ ਫੈਸਲਾ ਨਹੀਂ ਆਉਂਦਾ ਸੀ, ਓਨਾ ਤੱਕ ਮੈਨੇਜਮੈਂਟ ਨੇ ਉਹਨੂੰ ਨੌਕਰੀ ਤੋਂ ਕੱਢਣਾ ਨਹੀਂ ਬਣਦਾ ਸੀ, ਕਿਉਂਕਿ ਦੋਏ ਪੱਖ ਵਿਚਾਰਨੇ ਬਣਦੇ ਸੀ। ਓਵਰਲੋਡ ਅਸੀਂ ਆਪਣੀ ਜ਼ਿੰਦਗੀ ਨੂੰ ਕਸ਼ਟ 'ਚ ਪਾ ਕੇ ਅਸੀਂ ਆਮ ਪਬਲਿਕ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਂਦੇ ਹਾਂ, ਸੇਵਾ ਕਰਦੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਪਰ ਫਿਰ ਵੀ ਜਿਹੜੀ ਮੈਨੇਜਮੈਂਟ ਹੈ ਉਹਦੇ ਵੱਲੋਂ ਇਹ ਧੱਕਾ ਕੀਤਾ ਗਿਆ, ਜਿਸ ਕਰਕੇ ਜਿਹੜਾ ਸਾਥੀ ਹੈ ਸਾਡਾ ਅੱਜ ਉਹ ਟੈਂਕੀ ਤੇ ਚੜ੍ਹਨ ਵਾਸਤੇ ਮਜਬੂਰ ਹੋਇਆ। ਘੱਟੋ ਘੱਟ 10 ਸਾਲ ਉਹ ਮੁੰਡੇ ਨੂੰ ਨੌਕਰੀ ਕਰਦੇ ਨੂੰ ਹੋ ਗਏ। ਇੱਕ ਝਗੜੇ ਪਿੱਛੇ ਅੱਜ ਉਹਦਾ ਨੌਕਰੀ ਖਤਮ ਕਰਕੇ, ਕੰਡਕਟ ਖਤਮ ਕਰਕੇ ਅੱਜ ਉਹਨੂੰ ਘਰੇ ਬਿਠਾਤਾ।
ਧੰਨਵਾਦ। ਬਿਲਕੁਲ ਜਿਵੇਂ ਤੁਸੀਂ ਸੁਣਿਆ ਕਿ ਉਹਨਾਂ ਦਾ ਕਹਿਣਾ ਹੈ ਕਿ ਹਲੇ ਕੋਈ ਨਤੀਜਾ ਨਹੀਂ ਨਿਕਲਿਆ ਸੀ, ਪਰ ਫਿਰ ਵੀ ਉਹਨਾਂ ਦੇ ਉੱਤੇ ਕਾਰਵਾਈ ਕਰ ਦਿੱਤੀ ਗਈ, ਜਿਸ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਉਹਦੇ ਸਾਥੀ ਵੱਲੋਂ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕਰਿਆ ਜਾ ਰਿਹਾ। ਗੱਲਬਾਤ ਕਰਦੇ ਹਾਂ। ਸੁਲਤਾਨ ਜੀ, ਤੁਸੀਂ ਅੱਜ ਟੈਂਕੀ ਤੇ ਚੜ੍ਹੇ ਪਏ ਹੋ, ਕੀ ਕਾਰਨ ਹੈ?
ਹੈਲੋ। ਕਾਰਨ ਜੀ, ਮੈਨੇਜਮੈਂਟ ਨਿੱਤ ਸਾਡੇ ਤੇ ਨਵੀਂ ਤੋਂ ਨਵੀਂ ਕੋਈ ਵਧੀਕੀ ਲੈ ਕੇ ਆਉਂਦੀ ਹੈ ਤੇ ਨਾਲ ਸਾਡਾ ਨੁਕਸਾਨ ਕਰਦੀ ਹੈ। ਅਜਿਹਾ ਹੀ ਇੱਕ ਕਾਰਨ ਸਾਡਾ ਸਾਥੀ ਹੈ ਇੱਕ ਕਨੈਕਟਰ ਵੀਰ, ਤੁਹਾਨੂੰ ਪਤਾ ਵੀ ਨਿੱਤ ਲੜਾਈ ਝਗੜੇ ਜਿਹੜੇ ਓਵਰਲੋਡ ਸਵਾਰੀ ਹੋਣ ਕਰਕੇ ਕਿਸੇ ਨਾ ਕਿਸੇ ਸਵਾਰੀ ਨਾਲ ਨਿੱਤ ਲੜਾਈ ਝਗੜਾ ਹੋਇਆ ਰਹਿੰਦਾ, ਵੀਡੀਓ ਵੀ ਵਾਇਰਲ ਹੁੰਦੀਆਂ।
ਨਹੀਂ ਕੀ
ਅਜਿਹਾ ਹੀ ਇੱਕ ਕੇਸ ਸਾਡੇ ਇੱਕ ਕਨੈਕਟਰ ਵੀਰ ਨਾਲ ਹੁੰਦਾ, ਸਵਾਰੀ ਜ਼ਿਆਦਾ ਹੋਣ ਕਰਕੇ ਕਿਸੇ ਸਵਾਰੀ ਨਾਲ ਬਹਿਸਬਾਜ਼ੀ ਹੋ ਜਾਂਦੀ ਹੈ, ਤਕਰਾਰ ਹੋ ਜਾਂਦਾ, ਗਾਲੀ ਗਲੋਚ ਹੁੰਦਾ। ਉਸ ਗਾਲੀ ਗਲੋਚ ਨੂੰ ਲੈ ਕੇ ਚਲੋ ਆਪਸ ਦੇ ਵਿੱਚ ਮਾਮੂਲੀ ਜਿਹੀ ਹੱਥੋਂ ਪਾਈ ਵੀ ਹੋ ਜਾਂਦੀ ਹੈ। ਉਸ ਚੀਜ਼ ਨੂੰ ਲੈ ਕੇ ਪਹਿਲਾਂ ਤਾਂ ਅੱਜ ਤੋਂ ਤਕਰੀਬਨ ਇਹ 6 ਮਹੀਨੇ ਪਹਿਲਾਂ ਦੀ ਗੱਲ ਹੈ, ਪਹਿਲਾਂ ਤਾਂ ਉਹਨੂੰ 15 ਤੋਂ 16 ਦਿਨ ਰੂਟ ਤੋਂ ਆਫ ਕੀਤਾ ਜਾਂਦਾ ਸਾਡੇ ਕਨੈਕਟਰ ਵੀਰ ਨੂੰ। ਤੇ ਜੇ ਉਹ ਕੇਸ ਚਲੋ ਇਨਕੁਆਇਰੀ ਲੱਗਦੀ ਹੈ, ਇਨਕੁਆਇਰੀ 'ਚ ਸਾਰੇ ਬਿਆਨ ਹੁੰਦੇ ਨੇ ਮੈਨੇਜਮੈਂਟ ਵੱਲੋਂ, ਸਾਡੇ ਵੱਲੋਂ ਵੀ ਇਹ ਕਿਹਾ ਜਾਂਦਾ ਵੀ ਉਹ ਪੁਲਿਸ ਕਾਰਵਾਈ ਤੇ ਨੇ, ਸਾਡੇ ਵੱਲੋਂ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਦੂਜੀ ਪਾਰਟੀ ਨਾਲ, ਪਰ ਚਲੋ ਕੁਝ ਕਾਰਨਾਂ ਕਰਕੇ ਉਹ ਨਹੀਂ ਸਹਿਮਤ ਹੁੰਦੇ।
ਕੁਝ ਕਾਰਨਾਂ ਕਰਕੇ ਨਹੀਂ ਸਹਿਮਤ ਹੁੰਦੇ ਤੇ ਜਿਹੜਾ ਕੇਸ ਆ ਉਹ ਪੁਲਿਸ 'ਚ ਚੱਲ ਜਾਂਦਾ। ਸਾਡੇ ਵੱਲੋਂ ਵੀ ਉਹ ਦਰਖਾਸਤ ਦਿੱਤੀ ਹੋਈ ਹੈ ਤੇ ਉਹਨਾਂ ਵੱਲੋਂ ਵੀ। ਚਲੋ ਕਿਸੇ ਦਬਾਅ ਕਰਕੇ ਉਹਨਾਂ ਵੱਲੋਂ ਇੱਕ FIR, ਮਾਮੂਲੀ ਲੜਾਈ ਝਗੜੇ ਦੀ FIR ਕਰਾ ਦਿੱਤੀ ਜਾਂਦੀ ਹੈ ਆ ਜਿਹੜੀ ਹੁਣ ਥੋੜ੍ਹੇ ਦਿਨ ਪਹਿਲਾਂ। ਉਸ FIR ਦੇ ਆਧਾਰ 'ਤੇ ਸਾਡੇ ਸਾਥੀ ਦਾ ਕੰਟਰੈਕਟ ਖਤਮ ਕਰ ਦਿੱਤਾ ਜਾਂਦਾ। ਕੋਈ ਮਾਮਲਾ ਜੇ ਕੋਰਟ 'ਚ ਨਹੀਂ ਗਿਆ, ਕੋਈ ਕੋਰਟ ਦਾ ਡਿਸੀਜਨ ਨਹੀਂ ਆਇਆ, ਕਿਸੇ ਤਰ੍ਹਾਂ ਦਾ ਸਾਡੇ ਸਾਥੀ ਨੂੰ ਦੋਸ਼ੀ ਕਰਾਰ ਨਹੀਂ ਦਿੱਤਾ, ਪਰ ਸਾਡੀ ਮੈਨੇਜਮੈਂਟ ਨੇ ਉਹ ਡਿਸੀਜਨ ਆਉਣ ਤੋਂ ਪਹਿਲਾਂ ਆਪਣਾ ਡਿਸੀਜਨ ਸੁਣਾਤਾ, ਉਹਦੀਆਂ ਨੌਕਰੀਆਂ ਸੇਵਾਵਾਂ ਖਤਮ ਕਰਤੀਆਂ। ਇਹ ਕਿੱਥੋਂ ਦਾ ਇਨਸਾਫ ਹੈ? ਅਸੀਂ ਕੋਈ ਰਾਹ ਜਾਂਦੇ ਤੋਂ ਇਹਨਾਂ ਨੇ ਫੜ ਕੇ ਭਰਤੀ ਕੀਤੇ ਹੋਏ ਆ ਵੀ ਜਦੋਂ ਮਰਜ਼ੀ ਲੱਤ ਮਾਰ ਕੇ ਇਹਨਾਂ ਨੂੰ ਕੱਢ ਦਿਓ। ਫਿਰ ਲੈਟਰ ਕੱਢਦੇ ਨੇ ਸਾਨੂੰ ਬਈ ਅਕਸ ਖਰਾਬ ਕੀਤਾ ਮਹਿਕਮੇ ਦਾ। ਮਹਿਕਮੇ ਦਾ ਅਕਸ ਅਸੀਂ ਉਹ ਖਰਾਬ ਕਰਦੇ ਹਾਂ? ਕਿੱਥੇ ਅਕਸ ਨਹੀਂ ਖਰਾਬ ਹੁੰਦਾ? ਜਦੋਂ ਬੱਸ ਸਟੈਂਡ ਦੇ ਵਿੱਚ, ਭਰੇ ਬੱਸ ਸਟੈਂਡ ਦੇ ਵਿੱਚ ਬੱਸਾਂ ਨੂੰ ਧੱਕੇ ਲਾਉਣੇ ਪੈਂਦੇ ਨੇ, ਉਦੋਂ ਅਕਸ ਖਰਾਬ ਨਹੀਂ ਹੁੰਦਾ ਮੈਨੇਜਮੈਂਟ ਦਾ? ਜਾਂ ਐਡੇ ਵੱਡੇ ਜਿਹੜੇ ਪੱਕੇ ਅਧਿਕਾਰੀ ਨੇ ਜਾਂ ਮੁੱਖ ਅਧਿਕਾਰੀ ਨੇ, ਐਡੇ ਐਡੀ ਕਰਪਸ਼ਨ ਕਰਦੇ ਨੇ, ਉਦੋਂ ਅਕਸ ਖਰਾਬ ਨਹੀਂ ਹੁੰਦਾ ਜਦੋਂ ਵਾਇਰਲ ਹੁੰਦੀਆਂ ਨੇ? ਸਾਨੂੰ ਇਹਨਾਂ ਨੇ ਡੰਗਰ ਹੀ ਸਮਝਿਆ ਹੋਇਆ ਵੀ ਜਦੋਂ ਮਰਜ਼ੀ ਡੰਡਾ ਮਾਰ ਕੇ ਇਹਨਾਂ ਨੂੰ ਇੱਥੋਂ ਕੱਢ ਦਿਓ ਤੇ ਜਦੋਂ ਮਰਜ਼ੀ ਭਰਤੀ ਕਰ ਲਓ। ਇਹ ਕਿੱਥੋਂ ਦਾ ਇਨਸਾਫ ਹੈ ਜੀ? ਸਾਡਾ ਕੋਈ ਕਸੂਰ ਕੱਢਣ। ਓਵਰ ਸਮਰੱਥਾ ਤੋਂ ਵੱਧ ਅਸੀਂ ਸਵਾਰੀ ਲਈ ਫਿਰਨੇ ਆ, 100-100 ਸਵਾਰੀਆਂ, 150-150 ਸਵਾਰੀਆਂ ਬੱਸਾਂ ਦੇ ਵਿੱਚ ਭਰਨੇ ਆ, ਸਾਨੂੰ ਆਹ ਨਾਮ ਦਿੱਤੇ ਜਾਂਦੇ ਨੇ।
ਸੁਲਤਾਨ ਜੀ, ਇਹ ਜਿਹੜੀ ਕਾਰਵਾਈ ਹੋਈ ਹੈ ਇਸ ਦੇ ਸੰਬੰਧ ਵਿੱਚ ਤੁਸੀਂ ਵੀ ਕੋਈ ਮਤਲਬ ਆਪਣੀ ਜਿਹੜੀ ਅਪੀਲ ਹੈ, ਦੋਨੋਂ ਪੱਖ ਸਾਹਮਣੇ ਨੇ, ਕੋਈ ਫੈਸਲਾ ਨਹੀਂ ਆਇਆ, ਪਰ ਇਹ ਜਿਹਾ ਜਿਹੜਾ ਤੁਸੀਂ ਹੁਣ ਕਦਮ ਚੱਕਤਾ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਇਹ ਗਲਤ ਕਦਮ ਹੈ ਕਿ ਤੁਸੀਂ ਆਪਣੀ ਜਾਨ ਵੀ ਖਤਰੇ 'ਚ ਪਾ ਰਹੇ ਹੋ?
ਬਿਲਕੁਲ ਜੀ, ਜਾਨ ਸਾਡੀ, ਜਦੋਂ ਸਾਡਾ ਰੁਜ਼ਗਾਰ ਹੀ ਖੁੱਸ ਗਿਆ ਸਾਡੇ ਤੋਂ, ਜਿਹਦੇ ਸਿਰ ਤੇ ਅਸੀਂ ਆਪਣਾ ਪਰਿਵਾਰ ਪਾਲਣਾ, ਫਿਰ ਅਸੀਂ ਆਪਣੇ ਘਰ ਕਿਵੇਂ ਚਲਾਵਾਂਗੇ? ਜਦੋਂ ਸਾਡਾ ਪਰਿਵਾਰ ਭੁੱਖਾ ਰਹਿਣ ਲੱਗ ਜੇ, ਇਨਕਮ ਸਾਡੀ ਖਤਮ ਹੋ ਜੇ, ਇੱਕ ਆਸ ਦੇ ਇੱਕ ਪਹਿਲਾਂ ਤਾਂ ਯਾਰ ਗੁੰਮਰਾਹ ਕਰਕੇ ਸਾਨੂੰ ਭਰਤੀ ਕੀਤਾ ਜਾਂਦਾ, ਕੋਈ ਉਹਦੇ ਤੇ ਮਾਪਦੰਡ ਨਹੀਂ ਦੱਸੇ ਜਾਂਦੇ ਵੀ ਤੁਹਾਨੂੰ ਰੈਗੂਲਰ ਭਰਤੀ ਕਰ ਰਹੇ ਹਾਂ ਜਾਂ ਤੁਹਾਨੂੰ ਠੇਕੇਦਾਰੀ ਸਿਸਟਮ 'ਚ ਭਰਤੀ ਕਰ ਰਹੇ ਹਾਂ। ਇੱਥੋਂ ਤੱਕ ਕਿ ਮਹਿਕਮੇ ਦਾ ਨਾਮ ਹੀ ਨਹੀਂ ਵਰਤਿਆ ਜਾਂਦਾ ਵੀ ਤੁਹਾਨੂੰ PRTC ਦੇ ਵਿੱਚ ਭਰਤੀ ਕਰ ਰਹੇ ਹਾਂ। ਗੁੰਮਰਾਹ ਕਰਕੇ ਸਾਡੀਆਂ ਭਰਤੀਆਂ ਕੀਤੀਆਂ ਜਾਂਦੀਆਂ ਕਿ ਠੇਕੇਦਾਰ ਦੇ ਥਰੂ, ਉਹ ਵਿਚੋਲਾ ਪਾਇਆ ਹੋਇਆ ਇਹਨਾਂ ਨੇ ਵਿੱਚ। ਮੁੜ ਕੇ ਸਾਡੇ ਤੇ ਅਜਿਹੀਆਂ ਕਾਰਵਾਈਆਂ, ਗਲਤ ਕਦਮ ਬੇਸ਼ੱਕ ਹੋਏਗਾ, ਪਰ ਮੈਨੂੰ ਜੋ ਮਰਜ਼ੀ ਇਹਦਾ ਨਤੀਜਾ ਨਿਕਲੇ, ਆਪਣੇ ਸਾਥੀ ਦੇ ਹੱਕ ਦੇ ਵਿੱਚ ਅੱਜ ਆਪਾਂ ਡਟੇ ਹਾਂ ਤੇ ਆਪਣੇ ਨੌਕਰੀਆਂ ਦੇ ਵਾਸਤੇ ਆਪਾਂ ਡਟੇ ਹਾਂ ਤੇ ਡਟੇ ਰਵਾਂਗੇ। ਮੈਨੇਜਮੈਂਟ ਨਾਲ ਅਸੀਂ ਬਹੁਤ ਗੱਲ ਕਰਨ ਦੀ ਕੋਸ਼ਿਸ਼ ਕੀਤੀ, 15 ਦਿਨ ਹੋ ਗਏ ਸਾਨੂੰ ਦਫ਼ਤਰਾਂ ਦੇ ਚੱਕਰ ਕੱਟਦਿਆਂ ਨੂੰ। ਹਰ ਰੋਜ਼ ਕਦੇ ਇਹ ਆ, ਕਦੇ ਉਹ ਹੈ, ਕਦੇ ਇਹ ਆ, ਉਹ ਹੈ। ਸਾਡਾ ਕਸੂਰ ਤਾਂ ਕੱਢਣ। ਸਿਰਫ ਸਾਡਾ ਕਸੂਰ ਇਹ ਆ ਵੀ ਅਸੀਂ ਸਮਰੱਥਾ ਤੋਂ ਵੱਧ ਸਵਾਰੀ ਚੜਾਉਂਦੇ ਹਾਂ ਤੇ ਮਹਿਕਮੇ ਨੂੰ ਵਾਧੇ ਵੱਲ ਲੈ ਕੇ ਜਾਂਦੇ ਹਾਂ। ਇਹ ਕਸੂਰ ਦਾ ਸਾਨੂੰ ਇਨਾਮ ਦਿੱਤਾ ਜਾ ਰਿਹਾ ਹੈ।
ਸੁਲਤਾਨ ਜੀ, ਮੇਰਾ ਤਾਂ ਇਹ ਕਹਿਣਾ ਕਿ ਤੁਹਾਨੂੰ ਇਹੋ ਜਿਹਾ ਕਦਮ ਨਹੀਂ ਚੱਕਣਾ ਚਾਹੀਦਾ, ਕਿਉਂਕਿ ਸਭ ਦੇ ਪਰਿਵਾਰ ਨੇ, ਬੱਚੇ ਨੇ, ਸੋ ਜਾਨੀ ਨੁਕਸਾਨ ਵੀ ਹੋ ਸਕਦਾ। ਤੁਸੀਂ ਨੀਚੇ ਆ ਜਾਣਾ ਚਾਹੀਦਾ ਤੁਹਾਨੂੰ, ਜਿੱਥੋਂ ਤੱਕ ਮੈਨੂੰ ਲੱਗਦਾ ਕਿ ਤੁਸੀਂ ਕੋਈ ਬੈਠ ਕੇ ਗੱਲ ਕਰੋ, ਨਤੀਜਾ ਨਿਕਲੇ ਇਸ ਚੀਜ਼ ਦਾ, ਕੋਈ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲਬਾਤ ਕਰੀ ਜਾਵੇ, ਉਹ ਜਿਹੜਾ ਮਾਮਲਾ ਸੋਲਵ ਕੀਤਾ ਜਾ ਸਕੇ, ਕਿਉਂਕਿ ਹਰ ਚੀਜ਼ ਦਾ ਹੱਲ ਨਿਕਲਦਾ, ਇਸ ਚੀਜ਼ ਦਾ ਵੀ ਹੱਲ ਜ਼ਰੂਰ ਨਿਕਲ ਜਾਏਗਾ।
ਵੀਰ ਜੀ, 15 ਦਿਨ ਹੋ ਗਏ ਸਾਨੂੰ ਬੈਠ ਕੇ ਗੱਲ ਕਰਦਿਆਂ ਨੂੰ। ਹਰ ਰੋਜ਼ ਅਸੀਂ ਦਫ਼ਤਰਾਂ ਦੇ ਗੇੜੇ ਲਾਉਣ ਡਏ ਹਾਂ, ਪਰ ਮੈਨੇਜਮੈਂਟ ਸਾਨੂੰ ਸਮਝਦੀ ਕੁੱਖ ਨਹੀਂ। ਜਿਵੇਂ ਸਾਨੂੰ ਤੁਰੇ ਜਾਂਦਿਆਂ ਨੂੰ ਇਹਨਾਂ ਨੇ ਭਰਤੀ ਕੀਤਾ ਹੋਵੇ, ਸਾਨੂੰ ਕੁਛ ਨਹੀਂ ਸਮਝਿਆ ਜਾਂਦਾ ਵੀਰ ਜੀ ਇਸ ਅਦਾਰੇ ਦੇ ਵਿੱਚ। ਜਦੋਂ ਮਰਜ਼ੀ ਲੱਤ ਮਾਰ ਕੇ ਤੋਰ ਦਿਓ, ਜਦੋਂ ਮਰਜ਼ੀ ਬੁਲਾ ਲਓ। ਇਹ ਸਾਡੇ ਹਾਲਾਤ ਹੋਏ ਪਏ ਨੇ। ਸਾਡਾ ਕੋਈ ਵਜੂਦ ਨਹੀਂ ਹੈਗਾ ਇਸ ਅਦਾਰੇ ਦੇ ਵਿੱਚ।
ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਤੇ ਇੱਕ ਜਿਹੜਾ ਕਰਮਚਾਰੀ ਹੈ, ਬੱਸ ਦਾ ਕਰਮਚਾਰੀ ਹੈ, ਉੱਪਰ ਚੜਿਆ ਪਿਆ ਟੈਂਕੀ ਤੇ, ਕੀ ਮਸਲਾ ਸਰ ਸਾਰਾ?
ਸਾਨੂੰ ਇੱਕ ਤਕਰੀਬਨ ਇੱਥੋਂ ਅੱਧਾ ਘੰਟਾ ਪਹਿਲਾਂ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਕ PRTC ਦਾ ਕੋਈ ਮੁਲਾਜ਼ਮ ਹੈ ਜਿਹੜਾ ਕਿ ਆਪਦਾ ਰੋਸ ਪ੍ਰਗਟ ਕਰਨ ਵਾਸਤੇ ਟੈਂਕੀ ਤੇ ਚੜਿਆ ਹੋਇਆ। ਇਹ PRTC ਦੀ ਵਰਕਸ਼ਾਪ ਡਿਪੋ ਹੈਗਾ ਜੀ ਇਹ, ਪੁਰਾਣੇ ਬੱਸ ਸਟੈਂਡ ਦੇ ਕੋਲ, ਤੇ ਇਹ ਇਕੱਲਾ ਮੁਲਾਜ਼ਮ ਇਸ ਟਾਈਮ ਉੱਤੇ ਚੜਿਆ। ਇਹਦੇ ਨਾਲ ਇਹਨੂੰ ਅਪੀਲ ਅਸੀਂ ਕੀਤੀ ਹੈ ਕਿ ਥੱਲੇ ਆ ਕੇ ਇਹਦੀ ਕੋਈ PRTC ਉੱਚ ਅਧਿਕਾਰੀਆਂ ਨਾਲ ਕੋਈ ਵੀ ਇਹਨੇ ਕੋਈ ਆਪਣੀ ਗੱਲ ਰੱਖਣੀ ਹੈ ਤਾਂ ਆ ਕੇ ਰੱਖੇ।
ਸਰ, ਕੀ ਕਾਰਨ ਹੈ ਉੱਪਰ ਚੜਨ ਦੇ ਇਹਦੇ ਮੁੱਖ? ਕੋਈ ਦੱਸਿਆ ਇਹਨੇ, ਕੋਈ ਵਜ੍ਹਾ ਦੱਸੀ ਹੈ ਕਿ ਕਿਸ ਕਾਰਨਾਂ ਕਰਕੇ ਇਹਨੇ ਇਹ ਜਿਹਾ ਕਦਮ ਚੱਕਿਆ?
ਇਹਦਾ ਕੋਈ ਸਾਥੀ ਕਨੈਕਟਰ ਸੀਗਾ ਜੀ, ਜਿਹਦਾ ਕੁਝ ਦਿਨ ਪਹਿਲਾਂ ਕੋਈ ਚੱਲਦੀ ਬੱਸ ਦੇ ਵਿੱਚ ਕੋਈ ਕਿਸੇ ਸਵਾਰੀ ਨਾਲ ਝਗੜਾ ਹੋਇਆ ਸੀ ਤੇ ਉਹਦੇ ਤੇ ਡਿਪਾਰਟਮੈਂਟ PRTC ਵੱਲੋਂ ਕੋਈ ਐਕਸ਼ਨ ਲਿਆ ਗਿਆ, ਉਹਦੇ ਅਗੇਂਸਟ ਇਹਨੇ ਇਹ ਕੰਮ ਕੀਤਾ ਜੀ।
ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉੱਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ ਜੀ, ਉੱਤੇ ਜਾਣ ਦੀ ਇਹਨੂੰ ਥੱਲਿਓਂ ਅਸੀਂ ਅਪੀਲ ਕਰ ਰਹੇ ਹਾਂ ਕਿ ਥੱਲੇ ਆ ਕੇ ਤੇ ਆਪਣੀ ਗੱਲ ਰੱਖੇ।
ਸਰ, ਕਿੰਨੀ ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ, ਕੋਈ ਸਵਾਲ ਦਾ ਜਵਾਬ ਕੁਝ ਕਰ ਰਹੇ ਨੇ ਉਹ?
ਇਹਦਾ ਗੱਲਬਾਤ ਹੋਈ ਹੈ ਜੀ, ਇਹਦੇ ਉੱਚ ਅਧਿਕਾਰੀ ਨਾਲ, PRTC ਵਾਲਿਆਂ ਨਾਲ ਵੀ ਹੋਈ ਹੈ, ਪਲੱਸ ਜਿਹੜੇ ਇਹਨਾਂ ਦੇ ਮੁਲਾਜ਼ਮਾਂ ਦੀ ਜਿਹੜੀ ਯੂਨੀਅਨ ਹੈ ਉਹਦੇ ਪ੍ਰਧਾਨ ਵਗੈਰਾ ਨਾਲ ਵੀ ਗੱਲ ਹੋਈ ਹੈ। ਉਹ ਵੀ ਇਹਨੂੰ ਇਹੀ ਅਪੀਲ ਕਰ ਰਹੇ ਕਿ ਥੱਲੇ ਆ ਕੇ ਆਪਣੀ ਗੱਲ ਰੱਖ ਸਕਦਾ।
ਬਹਿ ਕੇ ਕਿੱਥੇ ਤੱਕ ਗੱਲ ਹੋ ਸਕਦੀ ਹੈ? ਧਰਨਾ ਤੇ ਚੜਨਾ, ਟੈਂਕੀ ਉੱਪਰ ਚੜਨਾ ਵੀ ਜ਼ਰੂਰੀ ਲੱਗਦਾ ਜੀ?
ਹਾਂਜੀ।
ਟੈਂਕੀ ਉੱਪਰ ਚੜਨਾ ਜੀ।
ਕਿਤੇ ਨਾ ਕਿਤੇ ਐਂ ਨੀ ਲੱਗਦਾ ਜਾਨੀ ਨੁਕਸਾਨ ਨੂੰ ਦਿੱਤਾ ਜਾ ਰਿਹਾ ਦਾਵਤ ਕੋਈ?
ਰੋਸ ਪ੍ਰਗਟ ਕਰਨ ਵਾਸਤੇ ਅਲੱਗ-ਅਲੱਗ ਤਰੀਕੇ ਦਿੱਤੇ ਬਣੇ ਹੋਏ ਨੇ ਜੀ, ਬਟ ਇਹ ਕੋਈ ਤਰੀਕਾ ਮਤਲਬ ਕਿ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਗੱਲ ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ ਤੇ ਸਾਰੀ ਚੀਜ਼ਾਂ ਦੇ ਹੱਲ ਔਨ ਟੇਬਲ ਹੀ ਹੋਣਗੇ ਤੇ ਉਮੀਦ ਆ ਵੀ ਛੇਤੀ ਇਹ ਵੀ ਕੰਮ ਸੌਰਟ ਆਊਟ ਹੋ ਜਾਊਗਾ।
ਸੋ ਜਿਵੇਂ ਜਿਵੇਂ ਹੋਰ ਅਪਡੇਟਸ ਆਉਣਗੀਆਂ, ਜੁੜੇ ਰਹੋ india_focus24 ਦੇ ਨਾਲ।